ਸਵਾਗਤ ਹੈ ਜੀ ਤੁਹਾਡਾ ਇੱਕ ਵਾਰੀ ਫੇਰ ਸਾਡੇ ਫੇਸਬੁੱਕ ਚੈਨਲ ਤੇ, YouTube channel ਤੇ ਤੇ ਇੰਸਟਾਗ੍ਰਾਮ ਤੇ। ਇਹ ਇੱਕ ਨਵੀਂ ਕਿਚਨ ਤਿਆਰ ਕਰਦੇ ਪਏ ਆ। ਇਹਦੀ ਪਹਿਲਾਂ ਲੱਕੜ ਦੀ ਤਿਆਰ ਹੋਈ ਸੀ, ਬਹੁਤ ਜ਼ਿਆਦਾ ਸੇਂਕ ਲੱਗੀ ਹੋਈ ਸੀ, ਬਹੁਤ ਜ਼ਿਆਦਾ ਕਾਕਰੋਚ ਸੀ। ਆ ਵੇਖੋ, ਸਲੈਬ ਤੋੜ ਕੇ ਥੱਲੇ ਕੀਟਾਣੂ, ਸੇਂਕ ਵਗੈਰਾ ਬਹੁਤ ਜ਼ਿਆਦਾ। ਆਹ ਵੇਖੋ, ਗਲਿਆ ਪਿਆ ਸੀ ਸਾਰਾ ਥੱਲਿਓਂ। ਤੇ ਕੁਝ ਹਿੱਸਾ ਫਰੰਟ ਵਾਲਾ ਵੇਖਣ ਨੂੰ ਸਹੀ ਲੱਗ ਰਿਹਾ ਸੀ, ਪਰ ਬਹੁਤ ਹੀ ਸਮੈਲ ਵੀ ਆਉਂਦੀ ਸੀ ਵਿੱਚੋਂ। ਕਾਫੀ ਇਹਨਾਂ ਨੇ ਕਾਕਰੋਚ ਦੀਆਂ ਦਵਾਈਆਂ ਵਗੈਰਾ ਪਾਉਂਦੇ ਰਹੇ ਆ। ਤੇ ਆਹ ਸਿੰਕ ਵੇਖੋ ਗਲਿਆ ਪਿਆ। ਆ ਫਰੰਟ ਇਹਦਾ ਸਹੀ, ਪਰ ਅੱਗੋਂ ਬੈਕ ਸਾਈਡ, ਦੀਵਾਰ ਵਾਲੀ ਸਾਈਡ ਸਾਰਾ ਗਲਿਆ ਸੀ। ਤੇ ਆ ਹੁਣ ਇਹਦਾ ਸਮਾਨ ਆ ਚੁੱਕਾ ਵਾ ਨਵੀਂ ਤਿਆਰ ਕਰਨ ਵਾਸਤੇ। ਆ ਫਰੇਮਿੰਗ ਹੋ ਚੁੱਕੀ ਆ। ਤੇ ਬਾਕੀ ਸਾਰੇ ਵੀਰ ਭਰਾ ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ। ਤੇ ਜੇ ਕਿਸੇ ਵੀਰ ਭਰਾ ਨੇ ਬਣਾਉਣੀ ਹੋਵੇ ਤੇ ਸਾਡੇ ਨਾਲ ਉੱਪਰ ਦਿੱਤੇ ਨੰਬਰ ਤੇ ਸੰਪਰਕ ਕਰ ਸਕਦਾ। ਧੰਨਵਾਦ ਜੀ।